ਔਰ ਨਾਲ ਹੀ ਜਿੱਥੇ ਮੈਂ ਵਿਸ਼ੇਸ਼ ਪੱਧਰ ਦੇ ਉੱਤੇ ਬੜਾ ਧੰਨਵਾਦ ਕਰਦਾ, ਕਹਿੰਦੇ ਵੀ ਸਾਡੇ ਦਰਮਿਆਨ ਮਾਝੇ ਦਾ ਸੁਪਰਸਟਾਰ ਖਿਡਾਰੀ ਅਰਸ਼ ਵੇਰਕਾ ਵੀ ਪੁੱਜਿਆ ਹੋਇਆ। ਅਰਸ਼ ਵੇਰਕੇ ਨੂੰ ਥੋੜੀ ਆਉਂਦੀ ਹੈ ਮੇਰੇ ਵੀਰੋ, ਕਬੂਤਰ ਬਾਈ ਦਾ ਸੁਪਰਸਟਾਰ ਖਿਡਾਰੀ, ਦੂਸਰਾ ਤੀਸਰਾ ਦਾ ਮਾਹਿਰ ਖਿਡਾਰੀ ਹੈ ਅਰਸ਼ ਵੇਰਕੇ ਵਾਲਾ, ਜਿਹਦੀ ਯਾਰੀ ਕਹਿੰਦੇ ਬਾਬਾ ਨਿਸ਼ਾਨ ਚਿੰਤਪੁਰ ਯੂ ਐਸ ਏ ਵਾਲੇ ਦੇ ਨਾਲ, ਤੇ ਅੱਜ ਕੱਲ ਮੁੰਡਾ ਕਹਿੰਦੇ ਬਈ ਪ੍ਰਭ ਸਿੱਧੂ ਦੇ ਨਾਲ ਵੱਡੇ ਚਰਚੇ ਕਰਵਾਉਂਦਾ। ਸਿੱਧੂਆਂ ਦਾ ਮੁੰਡਾ ਪ੍ਰਭ ਪ੍ਰਭ ਦੁਨੀਆ।